ਫਲੋਰੀਡਾ ਟਰੱਕ ਮਾਮਲੇ 'ਚ ਕੁਝ ਨਵੇਂ ਖੁਲਾਸੇ ਹੋਏ ਨੇ। ਹਰਜਿੰਦਰ ਸਿੰਘ ਵੱਲੋਂ ਰੋਂਗ ਯੂ ਟਰਨ ਮਾਰਿਆ ਗਿਆ, ਵੈਨ ਨਾਲ ਜੋ ਵਾਪਰਿਆ ਸਭ ਨੂੰ ਪਤਾ ਹੈ, ਪਰ ਉਸ ਵੇਲੇ ਡਰਾਈਵਰ ਦਾ ਪੱਖ ਵੀ ਲਿਆ ਗਿਆ ਸੀ। ਇਹ ਆਖੋ ਜ਼ਰੂਰੀ ਸਵਾਲ ਕੀਤੇ ਗਏ ਸਨ। ਪੁਲਿਸ ਨੇ 12 ਜ਼ਰੂਰੀ ਤੇ ਮੁੱਢਲੇ ਸਵਾਲ ਪੁੱਛੇ ਸਨ। ਕੁਝ ਰੋਡ ਸਿਗਨਲ ਦੀਆਂ ਤਸਵੀਰਾਂ ਵੀ ਦਿਖਾਈਆਂ ਤਾਂ ਕਿ ਡਰਾਈਵਰ ਦੀ ਮੁੱਢਲੀ ਬੇਸਿਕ ਜਾਣਕਾਰੀ ਦਾ ਅਨੁਮਾਨ ਲਗਾਇਆ ਜਾ ਸਕੇ। ਇਸ ਦੇ ਨਾਲ ਹੀ ਕੁਝ ਅੰਗਰੇਜ਼ੀ ਅਖਬਾਰਾਂ ਨੇ ਹਰਜਿੰਦਰ ਸਿੰਘ ਦੇ ਟਰੱਕ ਵਿੱਚ ਦਿਖਾਈ ਦੇ ਰਹੀ ਸਿੱਧੂ ਮੂਸੇਵਾਲਾ ਦੀ ਤਸਵੀਰ ਨੂੰ ਵੀ ਚਰਚਾਵਾਂ 'ਚ ਲਿਆ ਹੈ। ਸਿੱਧੂ ਮੂਸੇਵਾਲਾ ਦੇ ਕੁਝ ਗੀਤਾਂ ਨੂੰ ਸੰਤ ਭਿੰਡਰਾਂ ਵਾਲਿਆਂ ਦੀ ਰੰਗਤ ਨਾਲ ਵੀ ਦੇਖਿਆ ਜਾਂਦਾ ਰਿਹਾ ਹੈ। ਇਸੇ ਕਰਕੇ ਕੁਝ ਲੋਕ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ 'ਚ ਡਰਾਈਵਰ ਨੂੰ ਖਾਲਿਸਤਾਨੀ ਵੀ ਆਖ ਰਹੇ ਸਨ, ਪਰ ਇਹ ਇਸ ਕੇਸ ਵਿੱਚ ਕੋਈ ਬਹੁਤਾ ਜੁੜਦਾ ਮੁੱਦਾ ਨਹੀਂ ਲੱਗਦਾ। ਪਰ ਡਰਾਈਵਰ ਹਰਜਿੰਦਰ ਸਿੰਘ ਨੇ ਡਾਟ ਵੱਲੋਂ ਲਗਾਏ ਗਏ 1 ਤੋਂ 12 ਵਿੱਚੋਂ ਸਿਰਫ 2 ਇੰਗਲਿਸ਼ ਦੇ ਸਵਾਲਾਂ ਦੇ ਸਹੀ ਜਵਾਬ ਦਿੱਤੇ। ਟ੍ਰੈਫਿਕ ਸਿਗਨਲ ਵਿੱਚੋਂ ਉਹ 4 ਦੇ ਵਿੱਚੋਂ ਸਿਰਫ ਇੱਕ ਸਿਗਨਲ ਦੀ ਸਹੀ ਪਹਿਚਾਣ ਕਰ ਸਕਿਆ। ਉਸ ਦੇ ਕੋਲ ਕੈਲੀਫੋਰਨੀਆ ਤੇ ਵਾਸ਼ਿੰਗਟਨ ਸਟੇਟਾਂ ਤੋਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਸੀ। ਦੋਵਾਂ ਨੂੰ ਸੈਂਕਚੁਰੀ ਸਟੇਟ ਮੰਨਿਆ ਜਾਂਦਾ ਹੈ। ਇਹ ਪੁੱਛ ਪੜਤਾਲ ਅਸਪਸ਼ਟ ਰਹਿੰਦੀ ਹੈ ਕਿ ਉਹ ਇੰਗਲਿਸ਼ ਜਾਂ ਫਿਰ ਸਾਈਨ ਬੋਰਡ ਦੀ ਸਮਝ ਤੋਂ ਬਿਨਾਂ ਲਾਇਸੈਂਸ ਕਿਵੇਂ ਪ੍ਰਾਪਤ ਕਰ ਗਿਆ। ਕ੍ਰਿਸਟੀ ਨੋਇਮ ਨੇ ਫਲੋਰੀਡਾ ਦੀ ਘਟਨਾ ਹਾਦਸੇ ਤੇ ਜ਼ੋਰਦਾਰ ਪ੍ਰਤੀਕਿਰਿਆ ਕੀਤੀ ਹੈ। ਉਹਨਾਂ ਵੱਲੋਂ ਸਟੇਟਾਂ ਤੇ ਸਖਤ ਟਿੱਪਣੀ ਕੀਤੀ ਗਈ ਹੈ। ਨੋਇਮ ਨੇ ਖਾਸ ਤੌਰ ਤੇ ਲਾਸ ਐਂਜਲਸ ਦੇ ਗਵਰਨਰ ਗੈਵਨ ਨਿਊਜ਼ਮ ਨੂੰ ਨਿਸ਼ਾਨਾ ਬਣਾਇਆ। ਇਹ ਆਖਿਆ ਕਿ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਗੱਡੀ ਚਲਾਉਣ ਦੀ ਆਗਿਆ ਦੇਣ ਨਾਲ ਇਹ ਹਾਦਸਾ ਵਾਪਰਿਆ। DHS ਵੱਲੋਂ US department of transportation ਨਾਲ ਮਿਲ ਕੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੋਈ ਵੀ ਗੈਰ ਕਾਨੂੰਨੀ ਇਮੀਗ੍ਰੈਂਟ ਡਰਾਈਵਿੰਗ ਲਾਇਸੈਂਸ ਪ੍ਰਾਪਤ ਨਾ ਕਰ ਸਕੇ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਦੋਂ ਇੰਗਲਿਸ਼ ਤੇ ਰੋਡ ਸਾਈਨ ਟੈਸਟ ਵਿੱਚ ਉਹ ਫੇਲ ਹੋ ਗਿਆ ਸੀ, ਤਾਂ ਫਿਰ ਉਸ ਨੂੰ ਲਾਇਸੈਂਸ ਕਿਵੇਂ ਮਿਲਿਆ? ਰਿਪੋਰਟਾਂ ਦੇ ਮੁਤਾਬਕ ਉਸ ਨੂੰ ਦੋ ਸੈਂਕਚੁਰੀ ਸਟੇਟਸ ਕੈਲੀਫੋਰਨੀਆ ਤੇ ਨਿਊਯਾਰਕ ਤੋਂ ਲਾਇਸੈਂਸ ਇਸ਼ੂ ਕੀਤਾ ਗਿਆ ਸੀ। ਸੈਂਕਚੁਰੀ ਸਟੇਟ ਉਹ ਹੁੰਦੀਆਂ ਨੇ ਜਿੱਥੇ ਇਲੀਗਲ ਇਮੀਗ੍ਰੈਂਟਸ ਨੂੰ ਵੀ ਕੁਝ ਸਰਕਾਰੀ ਸਹੂਲਤਾਂ, ਰਿਆਇਤਾਂ ਮਿਲ ਜਾਂਦੀਆਂ ਨੇ, ਜਿਵੇਂ ਕਿ ਡਰਾਈਵਿੰਗ ਲਾਇਸੈਂਸ। ਫੋਕਸ ਨਿਊਜ਼ ਦੀ ਰਿਪੋਰਟ ਕਹਿੰਦੀ ਹੈ ਕਿ ਇਹ ਲੂਪ ਹੋਲ ਵੀ ਇਸ ਹਾਦਸੇ ਦੀ ਸਭ ਤੋਂ ਵੱਡੀ ਵਜ੍ਹਾ ਬਣਿਆ ਹੈ। ਇੱਥੇ ਇੱਕ ਹੋਰ ਵੱਡਾ ਖੁਲਾਸਾ ਵੀ ਹੋਇਆ ਹੈ। ਡਿਪਾਰਟਮੈਂਟ ਆਫ ਮੋਟਰ ਵਹੀਕਲਸ ਨੇ ਉਸ ਨੂੰ ਇੰਗਲਿਸ਼ ਰੀਡਿੰਗ ਜਾਂ ਫਿਰ ਰੋਡ ਸਾਈਨਸ ਦੀ ਬੇਸਿਕ ਸਮਝ ਤੋਂ ਬਿਨਾਂ ਹੀ ਲਾਇਸੈਂਸ ਇਸ਼ੂ ਕਰ ਦਿੱਤਾ। ਹਾਦਸਾ ਉਸ ਵੇਲੇ ਵਾਪਰਿਆ ਜਦੋਂ ਹਰਜਿੰਦਰ ਸਿੰਘ ਨੇ ਡੇਂਜਰਸ ਰੋਂਗ ਯੂ ਟਰਨ ਲਿਆ ਹੈ। ਟਰੱਕ ਨੇ ਸਿੱਧਾ ਆਉਂਦੀਆਂ ਕਾਰਾਂ ਨੂੰ ਟੱਕਰ ਮਾਰੀ ਤੇ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਇਹ ਘਟਨਾ ਮੀਡੀਆ ਲਈ ਸੈਂਸੇਸ਼ਨਲ ਬਣ ਗਈ ਹੈ, ਕਿਉਂਕਿ ਇਸ ਨੇ ਇਮੀਗ੍ਰੇਸ਼ਨ, ਟਰੱਕਿੰਗ ਤੇ ਸੇਫਟੀ ਤੇ ਲਾ ਐਨਫੋਰਸਮੈਂਟ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਨੇ। ਇਹ ਖਬਰ ਖਾਸ ਕਰਕੇ Punjabi trucking community ਤੇ ਵੱਡਾ ਅਸਰ ਛੱਡ ਰਹੀ ਹੈ। ਅਮਰੀਕਾ ਵਿੱਚ ਹਜ਼ਾਰਾਂ ਪੰਜਾਬੀ ਟਰੱਕ ਡਰਾਈਵਰਸ ਨੇ।
ਹੁਣ immigration enforcement agencies truck stops ਤੇ ਵੇ ਸਟੇਸ਼ਨਸ ਤੇ ਚੈਕਿੰਗ ਵਧਾ ਰਹੀਆਂ ਨੇ। ਕਈ ਟਰੱਕ ਡਰਾਈਵਰਸ ਨੂੰ ਆਪਣੀ ਲੀਗਲ ਸਟੇਟਸ ਦੇ ਕਾਰਨ ਟੈਨਸ਼ਨ ਹੈ, ਕਦੇ ਵੀ ਉਹ ਡਿਪੋਰਟ ਕੀਤੇ ਜਾ ਸਕਦੇ ਆ। ਇਸ ਕੇਸ ਨੇ ਦਿਖਾ ਦਿੱਤਾ ਹੈ ਕਿ ਇਮੀਗ੍ਰੇਸ਼ਨ ਲੂਪ ਹੋਲਸ ਤੇ ਟੈਕਸ ਪਾਲਿਸੀਜ਼ ਕਿਵੇਂ ਜਾਨਲੇਵਾ ਸਾਬਿਤ ਹੋ ਸਕਦੀਆਂ ਨੇ। ਇੱਕ ਬੰਦੇ ਦੀ ਲਾ ਬ੍ਰੇਕਿੰਗ ਨੇ ਤਿੰਨ ਇਨੋਸੈਂਟ ਲੋਕਾਂ ਦੀ ਜਾਨ ਲਈ ਹੈ। ਹੁਣ ਐਡਮਿਨਿਸਟ੍ਰੇਸ਼ਨ ਤੇ ਦਬਾਅ ਵੱਧ ਗਿਆ ਹੈ ਕਿ ਉਹ ਟਰੱਕ ਡਰਾਈਵਰਸ ਲਈ ਇੰਗਲਿਸ਼ ਤੇ ਸੇਫਟੀ ਟੈਸਟ ਨੂੰ ਹੋਰ ਸਖਤ ਕਰੇ। ਅਸੀਂ ਸਭ ਪੰਜਾਬੀ ਬ੍ਰਦਰਜ਼ ਐਂਡ ਸਿਸਟਰਸ ਨੂੰ ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਲੀਗਲ ਸਟੇਟਸ, ਪ੍ਰੋਪਰ ਟ੍ਰੇਨਿੰਗ ਤੇ ਸੇਫਟੀ ਰੂਲਸ ਨੂੰ ਫਾਲੋ ਕਰੋ। ਇੱਕ ਬੰਦੇ ਦੀ ਗਲਤੀ ਨਾਲ ਸਾਰੀ ਕਮਿਊਨਿਟੀ ਦੀ ਇਮੇਜ ਖਰਾਬ ਹੋ ਜਾਂਦੀ ਹੈ। ਜੇ ਤੁਸੀਂ ਇਸ ਖਬਰ ਤੇ ਆਪਣਾ ਓਪੀਨੀਅਨ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਟਰੱਕਿੰਗ ਅਪਡੇਟਸ, ਇਮੀਗ੍ਰੇਸ਼ਨ ਨਿਊਜ਼ ਤੇ ਪੰਜਾਬੀ ਕਮਿਊਨਿਟੀ ਸਟੋਰੀਜ਼ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾ ਸਕੀਏ। ਇਸ ਦੇ ਨਾਲ ਹੀ ਦਿਓ ਇਜਾਜ਼ਤ।